ਹਾਂ ਸਰ ਮੈਂ ਪਿੰਡ ਰੰਗਰਪਿੰਡੀ ਸਰਪੰਚ ਬਲਾਕ ਦਿਨਾ ਨਗਰ ਮੈਂ ਸਰ ਇੱਕ ਅਸੀਂ ਪਿੰਡ ਦਾ ਹਾਲਾਤ ਦੇਖਣ ਵਾਸਤੇ ਘੁੰਮੇ ਹੀ ਬਾਹਰ ਅੱਜ ਅੰਨੀ ਬਾਰਿਸ਼ ਹੋਈ ਹੈ ਕਿ ਪਿੰਡ ਦੇ ਵਿੱਚ ਨੰਗਣਾ ਸਾਡਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਸਾਡੇ ਸਕੂਲ ਦੇ ਬੱਚੇ ਜਿਹੜੇ ਜਾਣ ਵਾਲੇ ਹੀ ਉਹ ਵੀ ਕਾਫੀ ਜ਼ਿਆਦਾ ਪ੍ਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦੇ ਆ ਦੂਸਰਾ ਆਣ ਜਾਣ ਵਾਲਿਆਂ ਨੂੰ ਕਾਫੀ ਜ਼ਿਆਦਾ ਪ੍ਰੇਸ਼ਾਨ ਹੋਣੇ ਪੈਂਦੇ ਆ ਜੇਕਰ ਤੁਸੀਂ ਕੈਮਰੇ ਦੇ ਹਾਲਾਤ ਨਾਲ ਦੇਖੋ ਤੇ ਸਾਡੇ ਪਿੰਡ ਦੀ ਹੈ 메인 ਰਸੜਕ ਇੱਕ 메인 ਰੋਡ ਹੈ ਲਿੰਕ ਰੋਡ ਹੈ ਇਹ ਕਮ ਸੇ ਕਮ ਪਿਛਲੇ 20 ਤੋਂ 25 ਸਾਲ ਤੋਂ ਟੁੱਟੀ ਪਈ ਹੈ ਬਿਲਕੁਲ ਇਹ ਨੰਗਨ ਵਾਸਤੇ ਇੱਕ ਵੀ ਰਸਤਾ ਹਣੇ ਨਹੀਂ ਸਾਨੂੰ ਤੇ ਸਾਰਾ ਇਹ ਹਰ ਇੱਕ ਜਗ੍ਹਾ ਜਾ ਕੇ ਡੀਸੀ ਸਾਹਿਬ ਨਾਲ ਮੇਲ ਕੀਤਾ ਮੁਲਾਕਾਤ ਕੀਤਾ ਦੂਸਰਾ ਇਹ ਹਰ ਇੱਕ ਮਹਿਕਮੇ ਨਾਲ ਮੇਲ ਕੇ ਆਇਆ ਐਸਡੀਓ ਸਾਹਿਬ ਨੂੰ ਪੁੱਛਿਆ ਆਪਣੇ ਇਹਨਾਂ ਨੂੰ ਸਾਰਾ ਮੰਡੀ ਬੋਰਡ ਵਾਲਿਆਂ ਨੂੰ ਲੇਕਰ ਸਾਨੂੰ ਹਜੇ ਤੱਕ ਕਿਸੇ ਨੇ ਵੀ ਸੜਕ ਦੇ ਬਾਰੇ ਕੁਝ ਨਹੀਂ ਦੱਸਿਆ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਨਾ ਹੀ ਸਾਡੇ ਕੋਲ ਕੋਈ ਬਕਾਇਆ ਪਿਆ ਜਿਹਦੇ ਨਾਲ ਆਈਆਂ ਸੜਕ ਬਣਾ ਸਕੀਏ ਦੂਸਰਾ ਸਰ ਮੇਰੇ ಗ್ರಾಮ ਪੰਚਾਇਤ ਚ ਇਸ ਟਾਈਮ ਕੋਈ ਵੀ ਅੰਨੀ ਪੈਹਾ ਨਹੀਂ ਬਚੇਦਾ ਜਿਹੜਾ ਪਿੰਡ ਵਿੱਚ ਮੈਂ ਕੁਝ ਗਲੀਆਂ ਤੁਸੀਂ ਪਿੱਛੇ ਦੇਖੋ ਸਰ ਮਾਰਗੇ ਚਾਂਤੀ ਤੇ ਸਾਡੇ ਪਿੰਡ ਦੀ ਕੋਈ ਮਤਲਬ ਮੇਨ ਰਸਤਾ ਆਣ ਜਾਣ ਨੂੰ ਕੋਈ ਵੀ ਨਹੀਂ ਹੈਗਾ ਸਰ ਆ ਸਰੋ ਬੱਚੇ ਸਕੂਲ ਜਾਣ ਵਾਲੇ ਉਹਨਾਂ ਨੂੰ ਸੱਡਣ ਜਾਂਦੇ ਹੁੰਦੇ ਮਤਲਬ ਡੈਡੀ ਵਗੈਰਾ ਉਹ ਡੇਗੇ ਸਰ ਸਾਡੇ ਕਿੱਥੇ ਕਿਥੇ ਲੱਗੀ ਨਾ ਸਰ ਉਹਨਾਂ ਨੇ ਕਹਿੰਦੇ ਬਾਂਹ ਤੇ ਸੱਟ ਲੱਗੀ ਹੈ ਲੈ ਕੇ ਗਏ ਆ ਸਰ ਦੁਕਾਨ ਵਾਸਤੇ ਉਹ ਤੋਂ ਬਾਅਦ ਸਰ ਕੋਈ ਪਤਾ ਨਹੀਂ ਲੱਗਾ ਬਾਹਰ ਦੇ ਦੂਸਰੇ ਪਿੰਡ ਤੋਂ ਆਇਆ ਹੀ ਸਰ ਨੇ ਸਰ ਹਜੇ ਤੱਕ ਤੇ ਸਰ ਕੋਈ ਹੱਲ ਨਹੀਂ ਹੋਇਆ ਮੌਜੂਦਾ ਸਰਕਾਰਾਂ ਨੇ ਕਿ ਪਿਛਲੀ ਸਰਕਾਰਾਂ ਨੇ ਕਿ ਕਿਸ ਨੇ ਵੀ ਕੋਈ ਹੱਲ ਨਹੀਂ ਕੀਤਾ ਸਰ ਰੋਡ ਬਾਰੇ ਇਹ ਕਿਤੇ ਕਿਤੇ ਅਪਲੀਕੇਸ਼ਨ ਦੇ ਗਿਆ ਹੈ ਸਰ ਮੈਂ ਸਰ ਪਿਛਲੇ ਸਾਲ ਸਰਪੰਚੀ ਤੋਂ ਪਹਿਲਾਂ ਹੀ ਐਪਲੀਕੇਸ਼ਨ ਇੱਕ ਡੀਸੀ ਸਾਹਿਬ ਦੇ ਦਫ਼ਤਰ ਦਿੱਤੀ ਹੈ ਅਸੀਂ ਦੂਸਰਾ ਸਰ ਇੱਕ ਆਨਲਾਈਨ ਜਾਂਦੀ ਹੈ ਸਾਡੀ ਜਰੀ ਸਰਕਾਰਾਂ ਨੇ ਖੋਲ੍ਹ ਲਈ ਤੇ ਆਪ ਐਪ ਖੋਲ੍ਹ ਲਈ ਦੀ ਹੈ ਆਨਲਾਈਨ ਵੀ ਕੰਪਲੇਨ ਕੀਤੀ ਉਹਦਾ ਵੀ ਕੋਈ ਹੱਲ ਨਹੀਂ ਮਿਲਿਆ ਅੱਜ ਤੋਂ ਠੀਕ 15 20 ਦਿਨ ਪਹਿਲਾਂ ਅਸੀਂ ਡੀਸੀ ਸਾਹਿਬ ਨਵੇਂ ਨਾਲ ਮਿਲੇ ਸੀ ਉਹਨਾਂ ਨੇ ਵੀ ਐਪਲੀਕੇਸ਼ਨ ਦੇ ਕੇ ਆਇਆ ਸਰ ਤੇ ਵਿੱਚ ਰੱਬ ਨਾ ਕਰੇ ਸਾਡੇ ਪਿੰਡ ਕੋਈ ਉਹੋ ਜਿਹੀ ਡੈਥ ਕੇਸ ਹੋ ਜਾਂਦਾ ਤੇ ਸਾਡੇ ਜਾਣ ਵਾਲੇ ਸਮਸ਼ਾਨ ਘਾੜ ਨੂੰ ਨਾ ਤੇ ਕੋਈ ਰਸਤਾ ਹਜੇ ਤੱਕ ਨਹੀਂ ਸਰ ਸਾਡੇ ਸਮਸ਼ਾਨ ਘਾੜਾ ਅੰਨਿਕ ਬੁਰੀ ਹਾਲਾਤਾਂ ਕਿੱਥੇ ਆਹੀ ਸੰਸਕਾਰ ਕਰਾਂਗੇ ਕਿੱਥੇ ਆਹੀ ਜਾਂ ਕਿਸ ਨੂੰ ਲੈ ਜਾਵਾਂਗੇ ਇਸ ਟਾਈਮ 20 25 ਸਰ ਸਾਡੀ ਮੰਗ ਹੈ ਜੀ ਸਾਡੇ ਇੱਕ ਇਹ ਰੋਡ ਦਾ ਕੋਈ ਨਾ ਕੋਈ ਹੱਲ ਕੀਤਾ ਜਾਏ ਪਪੀਸੇ ਬਰਸਾਦ ਜੀ ਨਿਤ ਸਰ ਸਾਡੇ ਪਿੰਡ ਤੁਸੀਂ ਜਾ ਕੇ ਦੇਖ ਲੋ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਜਾਂਦਾ ਪਿਆ ਹੈ ਕਾफी ਪ੍ਰੇਸ਼ਾਨੀ ਹੈ ਨਾ ਕੋਈ ਗੱਲੀ ਹੈ ਸਰ ਤੁਸੀਂ ਅੰਦਰ ਸਾਡਾ ਬਿਲਕੁਲ ਸਹੀ ਹੈ ਅੰਦਰ ਦੀਆਂ ਗਲੀਆਂ ਬਿਲਕੁਲ ਸਹੀ ਹੈ ਲੇਕਿਨ ਬਾਹਰ ਆਣ ਜਾਣ ਨੂੰ ਸਾਡੇ ਪਿੰਡ ਦਾ ਕੋਈ ਵੀ ਰਸਤਾ ਨਹੀਂ ਹੈ ਗੱਜਰ ਇੱਕ ਤੁਸੀਂ ਦੇਖੋ ਸਰ ਮੇਨ ਹੈ ਫਿਰਨੀ ਪੈਂਦੀ ਹੈ ਜੇ ਉਧਰਲੀ ਸਾਈਡ ਦੇਖੋ ਤੇ ਉਹ ਵੀ ਅੱਧੀ ਕੰਪਲੀਟ ਹੈ ਅੱਧੀ ਨਹੀਂ ਹੈਗੀ ਕੰਪਲੀਟ